ਭੈਣੇ, ਮੇਰੀ ਇੱਕ ਗੱਲ ਪੱਲੇ ਬੰਨ੍ਹ ਲਾ, ਵਕਤ ਦੀ ਮਾਰ ਬੜੀ ਮਾੜੀ ਹੁੰਦੀ ਹੈ। ਤੂੰ ਕਿਉਂ ਬੱਚੀ ਦੀਆਂ ਬਦਦੁਆਵਾਂ ਲੈਂਦੀ ਹੈ? ਤੂੰ ਮੇਰੇ ਨਾਲ ਚੱਲ।
ਨਾਲੇ ਪੁੱਤ, ਜੇ ਤੇਰਾ ਮਾਮਾ ਇੰਨਾ ਕਹਿ ਹੀ ਰਿਹਾ ਵਾ, ਤੂੰ ਚਾਰ ਦਿਨ ਉੱਥੇ ਜਾ ਆ, ਨਾਲੇ ਤੇਰਾ ਮਨ ਵੀ ਹੋਰ ਹੋ ਜਾਊਗਾ। ਹਾਂ ਪੁੱਤ, ਜੇ ਤੇਰਾ ਮਾਮਾ ਕਹਿ ਰਿਹਾ ਵਾ ਨਾ, ਤਾਂ ਮੈਨੂੰ ਵੀ ਐਂ ਲੱਗਦਾ ਵਾ ਵੀ ਤੈਨੂੰ ਜਾਣਾ ਚਾਹੀਦਾ। ਕੀ ਪਤਾ ਰੱਬ ਆਪਣੀ ਸੁਣ ਹੀ ਲਵੇ।
ਠੀਕ ਆ ਮੰਮੀ, ਜੇ ਤੁਸੀਂ ਇੰਨਾ ਜ਼ੋਰ ਪਾ ਹੀ ਰਹੇ ਹੋ ਤਾਂ ਮੈਂ ਜ਼ਰੂਰ ਜਾਊਂਗੀ ਮਾਮਾ ਜੀ ਦੇ ਨਾਲ। ਦੱਸੋ ਮਾਮਾ ਜੀ, ਕਦੋਂ ਜਾਣਾ ਫਿਰ?
ਚੱਲ ਪੁੱਤ, ਬੈਗ 'ਚ ਕੱਪੜੇ ਪਾ ਲਾ, ਆਪਣੀ ਪੰਜ ਵਜੇ ਦੀ ਟ੍ਰੇਨ ਆ, ਆਪਾਂ ਵਕਤ ਦੇ ਨਾਲ ਨਿਕਲਣਾ।
ਪਰ ਮਾਮਾ ਜੀ, ਮੈਂ ਕਹਿੰਦੀ ਸੀ ਇੱਕ ਵਾਰੀ ਵੀਰੇ ਨਾਲ ਹੀ ਗੱਲ ਕਰ ਲੈਂਦੇ।
ਲੈ ਦੱਸ, ਵੀਰੇ ਨਾਲ ਹੁਣ ਤੂੰ ਕੀ ਗੱਲ ਕਰਨੀ ਆ? ਮਾਮਾ ਤੇਰਾ ਇੰਨਾ ਸਿਆਣਾ ਵਾ, ਉਹਨੇ ਕੁਝ ਸੋਚ ਕੇ ਹੀ ਕਿਹਾ ਹੋਣਾ ਵਾ।
ਨਾਲੇ ਮੈਂ ਗੋਲਡੀ ਨੂੰ ਕਹਿਤਾ ਸੀ, ਪੰਜ ਵਜੇ ਤੋਂ ਪਹਿਲਾਂ ਆ ਜੀ, ਮੈਨੂੰ ਟ੍ਰੇਨ ਚੜ੍ਹਾ ਆਈ।
ਲੈ ਦੱਸ ਵੀਰੇ, ਪੰਜ ਵਜੇ ਜਾਣਾ ਵਾ ਤੁਸੀਂ? ਇਹਨੇ ਤਾਂ ਕੋਈ ਕੱਪੜੇ ਵੀ ਪੈਕ ਨਹੀਂ ਕੀਤੇ, ਬੈਗ ਵੀ ਪੈਕ ਕਰਨਾ ਵਾ। ਆ ਰੋਟੀ ਵੀ ਉਵੇਂ ਹੀ ਪਈ ਆ, ਲੈ ਦੱਸ, ਇਹ ਵੀ ਨਹੀਂ ਖਾਧੀ ਕਿਸੇ ਨੇ।
ਚੱਲ ਕੋਈ ਨਹੀਂ ਮੰਮੀ, ਮੈਂ ਨਾ ਰੋਟੀ ਗਰਮ ਕਰ ਲਿਆਉਂਦੀ ਹਾਂ, ਫਿਰ ਆਪਾਂ ਰੋਟੀ ਖਾ ਲੈਂਦੇ ਹਾਂ ਸਾਰੇ।
ਨਾ ਕਿੰਨਾ ਟਾਈਮ ਹੋ ਗਿਆ, ਆਇਆ ਹੀ ਨਹੀਂ ਗੋਲਡੀ ਹਜੇ ਤੱਕ।
ਮੰਮੀ, ਉਹਨਾਂ ਨੂੰ ਕੀਤਾ ਤਾਂ ਸੀਗਾ ਮੈਂ ਪਹਿਲਾਂ ਫੋਨ, ਫਿਰ ਇੱਕ ਵਾਰੀ ਕਰਕੇ ਦੇਖ ਲੈਣੀ ਆ।
ਕਰਤਾ ਫੋਨ।
ਕਹਿੰਦੇ ਸੀ ਮੈਂ ਹੁਣੇ ਆਉਣਾ ਵਾ।
ਦੱਸ ਦੀ ਕਿ ਲੇਟ ਹੋ ਰਿਹਾ, ਪੰਜ ਤਾਂ ਵੱਜਣ ਵਾਲੇ ਆ।
ਮੰਮੀ, ਚੱਕਿਆ ਨਹੀਂ, ਮੈਨੂੰ ਲੱਗਦਾ ਰਸਤੇ 'ਚ ਹੀ ਹੋਣੇ।
ਨਾ ਕਿੰਨਾ ਟਾਈਮ ਹੋ ਗਿਆ, ਆਇਆ ਹੀ ਨਹੀਂ ਗੋਲਡੀ ਹਜੇ ਤੱਕ।
ਮੰਮੀ, ਉਹਨਾਂ ਨੂੰ ਕੀਤਾ ਤਾਂ ਸੀਗਾ ਮੈਂ ਪਹਿਲਾਂ ਫੋਨ, ਫਿਰ ਇੱਕ ਵਾਰੀ ਕਰਕੇ ਦੇਖ ਲੈਣੀ ਆ।
ਕਰਤਾ ਫੋਨ।
ਕਹਿੰਦੇ ਸੀ ਮੈਂ ਹੁਣੇ ਆਉਣਾ ਵਾ।
ਦੱਸ ਦੀ ਕਿ ਲੇਟ ਹੋ ਰਿਹਾ, ਪੰਜ ਤਾਂ ਵੱਜਣ ਵਾਲੇ ਆ।
ਮੰਮੀ, ਚੱਕਿਆ ਨਹੀਂ, ਮੈਨੂੰ ਲੱਗਦਾ ਰਸਤੇ 'ਚ ਹੀ ਹੋਣੇ। ਆ ਗਏ ਆ, ਆ ਲਓ। ਆ ਗਏ, ਇੰਨੀ ਲੇਟ ਹੋ ਗਏ। ਪਾਣੀ ਲੈ ਕੇ ਆਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਇੰਨੀ ਦੇਰ ਪੁੱਤ?
ਉਹ ਰਾਹ 'ਚ ਨਾ ਟ੍ਰੈਫਿਕ ਜਾਮ ਸੀਗਾ, ਉਹਦੇ ਕਰਕੇ ਲੇਟ ਹੋ ਗਿਆ।
ਤੈਨੂੰ ਪਤਾ ਤਾਂ ਸੀਗਾ ਵੀ ਇਹਨਾਂ ਨੇ ਪੰਜ ਵਜੇ ਦੀ ਟ੍ਰੇਨ ਹੈ, ਜਾਣਾ ਹੈ।
ਨਹੀਂ, ਉਹ ਤਾਂ ਮੇਰੀ ਗੱਲ ਹੋਈ ਸੀ ਮਾਮਾ ਜੀ ਨਾਲ, ਮੈਂ ਕਿਹਾ ਸੀ ਪੰਜ ਵਜੇ ਤੋਂ ਪਹਿਲਾਂ ਜੀ। ਚਲੋ ਫਿਰ ਹੁਣ ਚੱਲੀਏ, ਆਪਾਂ ਲੇਟ ਹੁੰਦੇ ਆ।
ਆਹ ਪਾਣੀ ਦਾ ਪੀ ਲਓ।
ਬਸ ਮੇਰੀ ਧੀ, ਚਲ ਆ ਜਾ।
ਮੈਂ ਗੱਡੀ ਮੋੜ ਕੇ ਲਿਆਉਣਾ ਵਾ, ਜਦੋਂ ਤੁਸੀਂ ਆ ਜਾਓ।
ਇੱਕ ਗੱਲ ਯਾਦ ਰੱਖੀਂ ਭੈਣੇ, ਤੇਰੇ ਘਰ ਦੇ ਹਾਲਾਤ ਤੇਰੇ ਹੱਥ ਵਿੱਚ ਹੀ ਨੇ। ਇਹਨਾਂ ਨੂੰ ਕਿਵੇਂ ਸਵਾਰਨਾ ਹੈ, ਉਹ ਤੈਨੂੰ ਪਤਾ।
ਮੰਮੀ, ਮੰਮੀ,
ਹਾਂ, ਕੀ ਹੋਇਆ?
ਕੀ ਗੱਲ, ਕੀ ਸੋਚੀ ਜਾਂਦੇ ਆ? ਮੈਂ ਵਾਜਾਂ ਮਾਰੀ ਜਾਂਦੀ, ਤੁਹਾਨੂੰ ਪਤਾ ਹੀ ਨਹੀਂ ਲੱਗਾ।
ਕੁਛ ਨਹੀਂ, ਮੈਂ ਬਸ ਨਾ ਜੋਤੀ ਦੇ ਬਾਰੇ ਹੀ ਸੋਚ ਰਹੀ ਸੀਗੀ।
ਮੰਮੀ, ਕੀ ਸੋਚਣਾ ਜੋਤੀ ਬਾਰੇ? ਮਾਮਾ ਜੀ ਲੈ ਕੇ ਤਾਂ ਗਏ ਹੀ ਆ ਉਹਨੂੰ, ਡਾਕਟਰ ਨੂੰ ਦਿਖਾਉਣਗੇ, ਦੋ ਚਾਰ ਦਿਨ ਚ ਪਤਾ ਲੱਗ ਜੂਗਾ, ਆ ਜਾਣਗੀਆਂ ਰਿਪੋਰਟਾਂ ਉਹਦੀਆਂ।
ਬਸ ਆਹੀ ਤਾਂ ਹੈ ਕਿ ਮੇਰੀ ਧੀ ਦੀਆਂ ਨਾ ਰਿਪੋਰਟਾਂ ਇਸ ਵਾਰੀ ਨਾ ਸਹੀ ਆ ਜਾਣ ਬਸ, ਉਹਦੀ ਕੁੱਖ ਨਾ ਜਿਹੜੀ ਉਹ ਹਰੀ ਹੋ ਜਾਵੇ ਇੱਕ ਵਾਰੀ ਬਸ।
ਹੈਲੋ,
ਹੈਲੋ ਮਨਦੀਪ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ ਜੀ। ਕੀ ਕੀ ਹੋਇਆ ਮੰਮੀ ਨੂੰ? ਬੋਲਦੇ ਨਹੀਂ ਗੇ ਕਿਉਂ? ਡਾਕਟਰ ਕੀ ਕਹਿੰਦੇ ਨੇ? ਮੈਂ ਡੈਡੀ ਜੀ, ਵੈਸੇ ਤਾਂ ਮੈਂ ਕੰਮ 'ਤੇ ਜਾਣਾ ਸੀ ਪਰ ਹਾਂਜੀ, ਮੈਂ ਕੋਈ ਨਹੀਂ, ਚਲੋ ਮੈਂ ਆ ਜਾਂਦੀ ਹਾਂ। ਹਾਂਜੀ।
ਚੱਲ ਆ ਜੀ ਪੁੱਤ ਟਾਈਮ ਨਾਲ, ਸ਼ਾਇਦ ਕੀ ਪਤਾ ਤੈਨੂੰ ਦੇਖ ਕੇ ਤੇਰੀ ਮਾਂ ਠੀਕ ਹੀ ਹੋ ਜਾਵੇ।
ਉੱਠ ਪੁੱਤ, ਜਲਦੀ ਤਿਆਰ ਹੋ ਜਾ, ਮੈਂ ਵੀ ਜਾਣਾ ਮੁੜ ਕੇ। ਹੁਣ ਤਿਆਰ ਹੋ ਜਾ ਪੁੱਤ, ਮੈਂ ਨਾਨੀ ਘਰੇ ਜਾਣਾ ਵਾ।
ਮੰਮਾ, ਨਹੀਂ ਜਾਣਾ ਤੁਸੀਂ।
ਪੁੱਤ, ਜ਼ਰੂਰੀ ਹੈ ਜਾਣਾ।
ਤੇ ਫਿਰ ਮੈਨੂੰ ਵੀ ਨਾਲ ਚਲੋ, ਮੈਂ ਘਰ ਨਹੀਂ ਰਹਿਣਾ।